ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਬਜ਼ੁਰਗ ਜੋੜਾ ਆਪਣੇ ਘਰ ਵਿੱਚ ਬੜੇ ਖੁਸ਼ੀਆਂ ਤੇ ਚਾਵਾਂ ਨਾਲ ਰਹਿ ਰਿਹਾ ਸੀ। ਉਹਨਾਂ ਕੋਲ ਇਨਕਮ ਦਾ ਸਾਧਨ ਕੋਈ ਬਹੁਤਾ ਨਹੀਂ ਸੀ, ਸਿਰਫ ਪੈਨਸ਼ਨ ਤੇ ਗੁਜ਼ਾਰਾ ਹੁੰਦਾ ਸੀ। ਕਈ ਵਾਰੀ ਉਹ ਛਮਾਹੀ ਹੀ ਕੱਪੜੇ ਵਗੈਰਾ ਖਰੀਦਦੇ ਸਨ, ਪਰ ਫਿਰ ਵੀ ਵਧੀਆ ਗੁਜ਼ਾਰਾ ਚੱਲਦਾ ਸੀ। ਤੇ ਬੇਬੇ ਕਈ ਵਾਰੀ ਕਹਿੰਦੀ ਵੀ ਮੈਨੂੰ ਕਿਤੇ ਜਾਣਾ ਆਉਣਾ ਪੈਂਦਾ, ਕੋਈ ਨਾ ਕੋਈ ਸੂਟ ਲੈ ਕੇ ਦੇ ਦਿਓ। ਤੇ ਬਜ਼ੁਰਗ ਬਾਪੂ ਕਹਿੰਦਾ ਸੀ, ਕੋਈ ਨਹੀਂ, ਜਦੋਂ ਪੈਨਸ਼ਨ ਆ ਗਈ ਮੈਂ ਤੁਹਾਨੂੰ ਸੂਟ ਜ਼ਰੂਰ ਲੈ ਕੇ ਦੇਵਾਂਗਾ। ਸੁਭਾਵਿਕ ਬੇਬੇ ਨੂੰ ਕਿਤੇ ਜਾਣਾ ਪੈ ਗਿਆ ਤੇ ਉਹ ਕਹਿਣ ਲੱਗੀ, ਮੈਨੂੰ ਸੂਟ ਲੈ ਕੇ ਦਿਓ। ਉਧਰੋਂ ਪੈਨਸ਼ਨ ਵੀ ਬਾਪੂ ਦੀ ਆ ਗਈ ਸੀ। ਬੇਬੇ ਨੂੰ ਬੜੀ ਖੁਸ਼ੀ ਹੋਈ, ਲੇਕਿਨ ਬਾਪੂ ਕਹਿੰਦਾ ਵੀ ਭਾਗਵਾਨੇ, ਸੂਟ ਮੈਂ ਤੁਹਾਨੂੰ ਲੈ ਦੇਵਾਂ, ਪਰ ਹੁਣ ਸ਼ਰਾਧ ਚੱਲਦੇ ਆ, ਇਹ ਚੰਗਾ ਨਹੀਂ ਹੁੰਦਾ ਖਰੀਦਣਾ। ਬੇਬੇ ਕਹਿਣ ਲੱਗੀ ਵੀ ਖਸਮਾਂ ਨੂੰ ਖਾਣ ਸ਼ਰਾਧ, ਮੈਂ ਕੀ ਕਰਨੇ, ਮੈਂ ਕਿਤੇ ਰਿਸ਼ਤੇਦਾਰੀ ਵਿੱਚ ਜ਼ਰੂਰ ਜਾਣਾ ਹੈ, ਮੈਨੂੰ ਨਹੀਂ ਪਤਾ, ਮੈਨੂੰ ਸੂਟ ਜ਼ਰੂਰ ਲੈ ਕੇ ਦਿਓ। ਕਈ ਵਾਰੀ ਬਾਪੂ ਨੇ ਕਿਹਾ ਸ਼ਰਾਧ ਚੱਲਦੇ ਆ, ਠੀਕ ਨਹੀਂ ਹੈਗਾ, ਪਰ ਬੇਬੇ ਕਹਿੰਦੀ ਮੈਨੂੰ ਨਹੀਂ ਪਤਾ। ਚਲੋ ਜੀ, ਬਾਪੂ ਨੇ ਪੈਸੇ ਦੇ ਦਿੱਤੇ। ਜਦੋਂ ਉਹ ਦੁਕਾਨ ਤੇ ਗਈ ਤੇ ਦੁਕਾਨ ਤੇ ਕੋਈ ਭੀੜ ਭੂੜ ਨਹੀਂ ਸੀ ਕੱਪੜੇ ਵਾਲੀ। ਬੇਬੇ ਨੇ ਜਾ ਕੇ ਪੁੱਛਿਆ, ਭਾਈ ਕੀ ਗੱਲ ਹੋ ਗਈ ਆ, ਅੱਜ ਰੌਣਕ ਕਿਉਂ ਨਹੀਂ ਹੈਗੀ? ਕਹਿਣ ਲੱਗਾ, ਬੇਬੇ ਸ਼ਰਾਧ ਚੱਲਦੇ ਆ। ਕਹਿੰਦੀ ਕਮਾਲ ਦੀ ਗੱਲ ਆ, ਸ਼ਰਾਧ ਕਿਹੜੇ ਹੋਏ, ਕੀ ਹੁੰਦੀ ਆ ਉਹ ਚੀਜ਼, ਮੈਨੂੰ ਸੂਟ ਦਿਓ। ਚਲੋ ਬੇਬੇ ਨੇ ਸੂਟ ਲੈ ਲਿਆ ਆਪਣੀ ਮਰਜ਼ੀ ਪਸੰਦ ਦਾ। ਪਰ ਜਦੋਂ ਟੇਲਰ ਕੋਲੇ ਸਵਾਉਣ ਦੇ ਲਈ ਗਈ, ਟੇਲਰ ਨੇ ਸਿਉਣ ਤੋਂ ਜਵਾਬ ਦੇ ਦਿੱਤਾ। ਬੇਬੇ ਕਹਿੰਦੀ, ਭਾਈ ਕੀ ਗੱਲ ਹੋ ਗਈ, ਅੱਗੇ ਤੁਸੀਂ ਮੇਰੇ ਕੱਪੜੇ ਵਧੀਆ ਸਿਉਂਦੇ ਸੀ। ਉਹ ਕਹਿਣ ਲੱਗੇ, ਬੇਬੇ ਸ਼ਰਾਧ ਚੱਲਦੇ, ਅਸੀਂ ਸ਼ਰਾਧਾਂ 'ਚ ਕੱਪੜਾ ਨਹੀਂ ਕੱਟ ਸਕਦੇ। ਬੇਬੇ ਕਹਿਣ ਲੱਗੀ, ਭਾਈ ਸ਼ਰਾਧ ਸ਼ਰੂਧ ਮੈਨੂੰ ਨਹੀਂ ਲੋੜ ਹੈਗੀ, ਮੈਂ ਤੇ ਕੱਲ੍ਹ ਨੂੰ ਕਿਤੇ ਲਾਂਭ ਜਾਣਾ, ਜ਼ਰੂਰੀ ਜਾਣਾ ਹੈ, ਤੇ ਤੁਸੀਂ ਮੇਰਾ ਸੂਟ ਸਿਉਂ ਕੇ ਦਿਓ। ਕਹਿੰਦੇ, ਬੇਬੇ ਨਹੀਂ, ਸ਼ਰਾਧਾਂ 'ਚ ਅਸੀਂ ਕੈਂਚੀ ਨਹੀਂ ਚਲਾ ਸਕਦੇ। ਬੇਬੇ ਨੂੰ ਬੜਾ ਗੁੱਸਾ ਆ ਰਿਹਾ ਸੀ। ਫਿਰ ਉਹਨੇ ਕਈ ਦੁਕਾਨਾਂ ਤੇ ਪੁੱਛਿਆ, ਸਾਰੇ ਜਵਾਬ ਦੇ ਗਏ। ਅੱਗੇ ਇੱਕ ਦੁਕਾਨ ਤੇ ਗਈ, ਉਹ ਸੁਨਿਆਰਿਆਂ ਦੀ ਦੁਕਾਨ ਸੀ। ਉਹਨਾਂ ਨੂੰ ਪੁੱਛਿਆ ਕਿ ਭਾਈ ਟੇਲਰ ਹੈ ਨਹੀਂ? ਉਹ ਕਹਿਣ ਲੱਗੇ, ਬੇਬੇ ਸ਼ਰਾਧ ਚੱਲਦੇ, ਸਾਡਾ ਵੀ ਮੰਦੇ ਹੀ ਚੱਲਦਾ ਕੰਮ, ਕਿਸੇ ਨੇ ਸਿਉਣਾ ਨਹੀਂ। ਅੱਗੇ ਬਰਤਨਾਂ ਵਾਲੀ ਦੁਕਾਨ ਆ ਗਈ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਬੇਬੇ ਸ਼ਰਾਧਾਂ ਕਰਕੇ ਮੰਦਾ ਚੱਲਦਾ। ਕਮਾਲ ਹੋ ਗਈ, ਜਿੱਧਰ ਵੀ ਜਾਂਦੀ ਸੀ ਸਾਰੇ ਪਾਸੇ ਮੰਦਾ ਹੀ ਮੰਦਾ। ਸ਼ਰਾਧ। ਬੇਬੇ ਨੂੰ ਗੁੱਸਾ ਚੜ੍ਹ ਰਿਹਾ ਸੀ ਵੀ ਸ਼ਰਾਧ ਹੈ ਕਿਹੜੇ। ਮਨ 'ਚ ਕਈ ਵਾਰੀ ਸੋਚਦੀ ਬੁੜ-ਬੁੜ ਕਰਦੀ ਸੀ, ਕਹਿੰਦੀ ਜੇ ਕਿਤੇ ਮੈਨੂੰ ਸ਼ਰਾਧ ਬਣਾਉਣ ਵਾਲਾ ਬੰਦਾ ਮਿਲ ਜੇ, ਮੈਂ ਵਿਚਾਲੋਂ ਪਾੜ ਦੇਣਾ, ਮੇਰਾ ਕੰਮ ਖੜ੍ਹਾ, ਮੈਂ ਰਿਸ਼ਤੇਦਾਰੀ ਵਿੱਚ ਜਾਣਾ, ਪਤਾ ਨਹੀਂ ਕਿਸ ਮੂਰਖ ਨੇ ਇਹ ਸ਼ਰਾਧ ਬਣਾ ਦਿੱਤੇ ਆ, ਪਤਾ ਨਹੀਂ ਕੌਣ ਹੈ ਐਸਾ। ਤੇ ਚਲੋ ਕੁੱਲ ਮਿਲਾ ਕਰਕੇ ਉਹ ਲੱਭਦੀ ਲੱਭਦੀ ਸ਼ਾਮ ਤੱਕ ਬੜੀ ਔਖੀ ਹੈ। ਲੋਕਾਂ ਦੀ ਇਹ ਅਗਿਆਨਤਾ ਉੱਪਰ ਉਹ ਹੈਰਾਨ ਵੀ ਰਹਿ ਰਹੀ ਸੀ। ਅਚਾਨਕ ਇੱਕ ਗੁਰਸਿੱਖ ਦਰਜੀ ਮਿਲਿਆ, ਕਿਸੇ ਨੇ ਦੱਸ ਪਾਈ, ਉਹਦੇ ਕੋਲ ਚਲੀ ਗਈ। ਪਹਿਲੋਂ ਉਹਨੂੰ ਕਹਿਣ ਲੱਗੀ, ਭਾਈ ਤੁਹਾਡੇ ਘਰੇ ਤੇ ਨਹੀਂ ਸ਼ਰਾਧ ਸ਼ਰੂਦ ਹੈਗੀ? ਉਹ ਬੜਾ ਖੁਸ਼ ਹੋਇਆ, ਹੱਸ ਕੇ ਕਹਿੰਦਾ, ਨਹੀਂ ਬੇਬੇ, ਸਾਡੇ ਤੇ ਸ਼ਰਾਧ ਸ਼ਰੂਦ ਕੋਈ ਅਸਰ ਨਹੀਂ ਕਰਦੇ, ਕੰਮ ਦੱਸ ਮਾਤਾ ਕੀ ਹੈ? ਕਹਿੰਦੀ, ਭਾਈ ਪੁੱਛ ਨਾ, ਸਵੇਰ ਦੀ ਥੱਕੀ ਪਈ ਆਂ, ਜਿੱਧਰ ਦੇਖੋ ਸ਼ਰਾਧ ਹੀ ਸ਼ਰਾਧ ਤੁਰੇ ਫਿਰਦੇ ਆ।
ਉਹਨੇ ਆਪਣੇ ਨਾਲ ਦੇ ਸਾਥੀ ਨੂੰ ਕਿਹਾ, ਬੇਬੇ ਨੂੰ ਜਲ ਪਾਣੀ ਛਕਾਓ। ਪਾਣੀ ਪਿਆਇਆ। ਕਹਿੰਦਾ, ਬੇਬੇ ਕੰਮ ਦੱਸ ਕੀ ਆ? ਕਹਿੰਦੀ, ਭਾਈ ਇਹ ਸੂਟ ਬਣਾਉਣਾ ਸੀ। ਕਹਿੰਦਾ, ਬੇਬੇ ਹੁਣੇ ਕੱਟ ਦੇਣਾ। ਉਹਦੇ ਸਾਹਮਣੇ ਕੱਟ ਕੇ ਸੂਟ ਰੱਖ ਦਿੱਤਾ। ਕਹਿੰਦਾ, ਬੇਬੇ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰ ਤੱਕ ਇਹ ਮਿਲ ਜਾਣਾ। ਬੇਬੇ ਬੜੀ ਖੁਸ਼ ਸੀ। ਉਹਨੇ ਕਿਹਾ ਵੀ ਭਾਈ ਕੀ ਗੱਲ, ਮੈਂ ਕਿੰਨੇ ਟੇਲਰਾਂ ਕੋਲ ਜਾਈ, ਕਿੰਨੀਆਂ ਦੁਕਾਨਾਂ ਤੇ ਘੁੰਮੀ, ਸਾਰਿਆਂ ਦੇ ਸ਼ਰਾਧ ਤੁਰੀ ਫਿਰਦਾ, ਕੀ ਤੁਹਾਡੇ ਘਰੇ ਨਹੀਂ ਆਏ ਹੈਗੇ? ਉਹ ਕਹਿਣ ਲੱਗਾ, ਬੇਬੇ ਸ਼ਰਾਧ ਸਰੂਧ ਸਾਡੇ ਘਰੇ ਨਹੀਂ ਆਉਂਦੇ, ਗੁਰਸਿੱਖੀ ਸ਼ਰਾਧ ਕੋਈ ਨਹੀਂ, ਅਸੀਂ ਇਹਨਾਂ ਸ਼ਰਾਧਾਂ ਸਰੂਧਾਂ ਨੂੰ ਕੁਛ ਨਹੀਂ ਮੰਨਦੇ ਹੈਗੇ। ਉਹ ਕਹਿੰਦੀ ਵੀ ਤੂੰ ਕਿਉਂ ਨਹੀਂ ਮੰਨਦਾ ਜਦੋਂ ਸਾਰੇ ਮੰਨਦੇ ਆ? ਉਹ ਕਹਿੰਦਾ, ਬੇਬੇ ਮੈਂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਛਕਿਆ। ਸਿੱਖ ਧਰਮ 'ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇਹ ਚੀਜ਼ਾਂ ਦੀ ਕੋਈ ਮਹਾਨਤਾ ਨਹੀਂ। ਗੁਰੂ ਨੇ ਬਾਣੀ ਅੰਦਰ ਕਿਹਾ, ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸ਼ਰਾਧ ਕਰਾਹੀ। ਬੇਬੇ ਜਿਉਂਦੇ ਜੀ ਤੁਹਾਡੇ ਵਰਗੇ ਬਜ਼ੁਰਗਾਂ ਦਾ ਕੋਈ ਸਨਮਾਨ ਨਹੀਂ ਕਰਦਾ, ਮਰਨ ਤੋਂ ਬਾਅਦ ਉਹਨਾਂ ਦਾ ਸ਼ਰਾਧ ਕਰਕੇ ਲੋਕਾਂ ਨੂੰ ਇਹ ਵਹਿਮ ਪਾਇਆ ਜਾਂਦਾ ਸ਼ਾਇਦ ਉਹ ਭੋਜਨ ਉੱਪਰ ਪਹੁੰਚੇ ਬੰਦੇ ਤੱਕ ਪਹੁੰਚਦਾ। ਜਿਹੜੇ ਜਿਉਂਦੇ ਬੰਦੇ ਦੀ ਸਹਾਇਤਾ ਨਹੀਂ ਕੀਤੀ, ਉਹਦਾ ਸਨਮਾਨ ਨਹੀਂ ਕੀਤਾ, ਮਰਨ ਤੋਂ ਬਾਅਦ ਇੱਕ ਕਰਮ ਕਾਂਡ ਬਣਾਇਆ ਗਿਆ। ਗੁਰਬਾਣੀ ਇਹਨਾਂ ਚੀਜ਼ਾਂ ਦਾ ਖੰਡਨ ਕਰਦੀ, ਸਾਡੇ ਧਰਮ 'ਚ ਇੱਦਾਂ ਦਾ ਕੋਈ ਵਿਧਾਨ ਨਹੀਂ। ਬੇਬੇ ਨੂੰ ਸੁੱਖ ਦਾ ਸਾਹ ਆਇਆ, ਬੜੀ ਪ੍ਰਸੰਨ ਹੋਈ, ਬੜੀ ਖੁਸ਼ ਹੋਈ। ਕਹਿੰਦੀ, ਭਾਈ ਤੂੰ ਤੇ ਬਹੁਤ ਚੰਗਾ ਤੇ ਗੁਰੂ ਬਹੁਤ ਚੰਗਾ ਜਿਹਦੇ ਤੂੰ ਲੜ ਲੱਗੇ ਆ, ਤੇ ਮੈਨੂੰ ਐਂ ਦੱਸ ਵੀ ਕਿੱਥੋਂ ਇਹ ਮਿਲੂਗਾ ਅੰਮ੍ਰਿਤ, ਮੈਂ ਤੇ ਆਪ ਅੰਮ੍ਰਿਤ ਛਕਣਾ। ਮੈਂ ਅੱਕੀ ਪਈ ਆਂ ਨਾ ਸ਼ਰਾਧਾਂ ਸ਼ਰੂਧਾਂ ਤੋਂ ਸਵੇਰ ਦੀ, ਮੈਨੂੰ ਤੇ ਅੱਜ ਪਤਾ ਲੱਗਿਆ ਕਿ ਗੁਰਸਿੱਖ ਇੰਨੇ ਚੰਗੇ ਹੁੰਦੇ ਆ। ਤੇ ਉਹ ਗ੍ਰੰਥ ਜਿਹੜਾ ਭਾਈ ਦਰਜੀ ਸੀ ਬੜਾ ਪ੍ਰਸੰਨ ਹੋਇਆ। ਉਹਨੇ ਕਿਹਾ, ਬੀਬੀ ਹਰ ਥਾਂ ਦੇ ਉੱਪਰ ਅੰਮ੍ਰਿਤ ਪ੍ਰਚਾਰ ਹੁੰਦਾ, ਸੰਚਾਰ ਹੁੰਦਾ, ਜਿੱਥੋਂ ਵੀ ਛਕ ਸਕਦੀ ਹੈ, ਮੈਂ ਨਾਲ ਜਾ ਕੇ ਛਕਾ ਲਵਾਂਗਾ। ਗੱਲ ਕੀ, ਕੁਝ ਦਿਨਾਂ ਬਾਅਦ ਬੇਬੇ ਤੇ ਬਾਪੂ ਦੋਨੋਂ ਅੰਮ੍ਰਿਤ ਛਕ ਕੇ ਸਿੰਘ ਸਜੇ ਔਰ ਮਨ ਦੇ ਵਹਿਮ ਕੱਢ ਕੇ ਲੋਕਾਂ ਨੂੰ ਸੰਦੇਸ਼ ਕਿਹਾ, ਭਾਈ ਇਹਨਾਂ ਵਹਿਮਾਂ ਚੋਂ, ਅਗਿਆਨਤਾ ਚੋਂ ਨਿਕਲੋ, ਗੁਰੂ ਕੀ ਬਾਣੀ ਨਾਲ ਜੁੜੋ, ਕਿਉਂਕਿ ਗੁਰੂ ਕੀ ਬਾਣੀ ਐਸੀ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਪ੍ਰਸਾਰ ਐਸਾ ਹੈ ਜਿਹੜਾ ਮਨੁੱਖਤਾ ਨੂੰ ਸੱਚ ਨਾਲ ਜੋੜਦਾ ਹੈ, ਅਗਿਆਨਤਾ ਨਾਲ ਨਹੀਂ ਜੋੜਦਾ ਹੈਗਾ। ਸੋ ਆਪਾਂ ਨੂੰ ਸਾਰਿਆਂ ਨੂੰ ਇਸ ਅਗਿਆਨਤਾ ਦੀਆਂ ਪੂਜਾ ਨੂੰ ਛੱਡ ਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ। ਚੰਗੀ ਲੱਗੇ ਵੀਡੀਓ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।